ਸਕੇ ਭਰਾਵਾਂ ਨੇ। ਕੁੜਮ ਕਬੀਲਾ ਫੇਰ ਦੁਬਾਰਾ ਜੁੜਦਾ ਨਹੀਂ ਹੁੰਦਾ, ਤੇ ਨਸ਼ੇ ਗੋਲੀਆਂ ਖਾਂਦਾ ਮੂੰਹ ਤੇ ਮੂੰਹ ਡਿੱਗਦਾ, ਤੇ ਬੰਦਿਆਂ ਵਾਂਗੂ ਸਿੱਧਾ ਕਦੇ ਵੀ ਤੁਰਦਾ ਨਹੀਂ ਹੁੰਦਾ। ਤੇ ਉਸੇ ਘਰ ਵਿੱਚ ਮੁਰਗੀ ਬਾਂਗਾਂ ਦਿੰਦੀ ਹੁੰਦੀ ਹੈ ਕਿ ਜਿਹੜੇ ਘਰ ਵਿੱਚ ਜੁਰਤ ਵਾਲਾ ਕੋਈ ਮੁਰਗਾ ਨਹੀਂ ਹੁੰਦਾ। ਤੇ ਮੱਖਣ ਬਰਾੜਾ ਨਿਕਲ ਜਾਵੇ ਜੇ ਤੀਵੀਂ ਵਾਪਸ ਮੁੜ ਆਉਂਦੀ, ਪਰ ਨਿਕਲ ਜਾਵੇ ਜੇ ਬਟੂਆ ਵਾਪਸ ਮੁੜਦਾ ਨਹੀਂ ਹੁੰਦਾ, ਤੇ ਨਿਕਲ ਜਾਵੇ ਜੇ ਬਟੂਆ ਵਾਪਸ ਮੁੜਦਾ ਨਹੀਂ ਹੁੰਦਾ। ਸੋ ਬਹੁਤ ਸਾਰਾ ਮਾਣ ਸਤਿਕਾਰ ਹੈ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਨੂੰ ਸਾਡੇ ਸਾਰਿਆਂ ਵੱਲੋਂ ਇਸ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਗੱਲ ਐਦਾਂ ਹੈ ਵੀ ਕਿ ਬੰਦੇ ਨੂੰ ਵਹਿਮ ਹੋ ਜਾਂਦਾ ਮੈਂ ਸੋਹਣਾ ਬਹੁਤ ਹੈ। ਹੋ ਕਦੇ ਕਦੇ ਮੈਨੂੰ ਵੀ ਜਾਂਦਾ, ਜਦੋਂ ਨਹਾ ਨੂਹ ਕੇ ਸ਼ੀਸ਼ੇ ਮੂਹਰੇ ਖੜੀਦਾ ਨਾ, ਮੈਨੂੰ ਐ ਹੁੰਦਾ ਵੀ ਗੱਲਬਾਤ ਹੈਗੀ। ਸੌਰੀ ਭਾਜੀ, ਮੈਂ ਟਾਈਮ ਤਾਂ ਨਹੀਂ ਵੇਸਟ ਕਰ ਰਿਹਾ, ਪੂਰਾ ਪੂਰਾ ਹੀ ਹੈ। ਕਹਿੰਦਾ ਮੈਥੋਂ ਸੋਹਣਾ ਨਹੀਂ ਜੱਗ ਤੇ ਜੰਮ ਸਕਦਾ, ਤੇ ਹਰ ਬੰਦੇ ਨੂੰ ਇਹੀ ਗਰੂਰ ਹੁੰਦਾ ਹੈ ਵੀ ਮੈਥੋਂ ਸੋਹਣਾ ਨਹੀਂ ਜੱਗ ਤੇ ਜੰਮ ਸਕਦਾ, ਤੇ ਹਰ ਬੰਦੇ ਨੂੰ ਇਹੀ ਗਰੂਰ ਹੁੰਦਾ ਹੈ। ਤੇ ਮੇਰੇ ਵੱਲ ਤਾਂ ਰੱਬ ਨਹੀਂ ਝਾਕ ਸਕਦਾ, ਤੇ ਬੈਲੀ ਬੰਦੇ ਨੂੰ ਹੀ ਫਤੂਰ ਹੁੰਦਾ ਹੈ। ਪਰ ਲੰਮੀ ਜ਼ਿੰਦਗੀ ਕਦੇ ਨਹੀਂ ਭੋਗ ਸਕਦਾ, ਮਾੜੇ ਕੰਮਾਂ ਵਿੱਚ ਜਿਹੜਾ ਮਸ਼ਹੂਰ ਹੁੰਦਾ ਹੈ। ਤੇ ਮੱਖਣ ਬਰਾੜਾ ਜੇ ਕਤਲ ਵੀ ਹੋਵੇ ਕਰਨਾ, ਤੇ ਨਾਲ ਜੱਟ ਦੇ ਮਜ਼ਹਬੀ ਜ਼ਰੂਰ ਹੁੰਦਾ। ਹੁੰਦੇ ਦੋਨੇ ਇਕੱਠੇ ਹੀ ਆ। ਸੋ ਤਾੜੀ ਮਾਰ ਦਿਓ ਫਿਰ ਜੇ ਗੱਲ ਸੱਚੀ ਹੈ ਤਾਂ। ਸੋ ਬਹੁਤ ਸਾਰਾ ਮਾਣ, ਬਹੁਤ ਸਾਰਾ ਪਿਆਰ, ਤਹਿ ਦਿਲੋਂ ਸ਼ੁਕਰਗੁਜ਼ਾਰ ਹੈ। So I have don't waste without any time. So I will see you my next performance. Please you can see now. So please welcome, hand over the mic, international singer ਜਨਾਬ sharifdildar.
Hello ਵੇ ਸਾਢੂ ਸਾਢੂ ਕਾਹਤੋਂ ਲੜ ਪਏ, ਉਹ ਵੀ ਲਾਵਾਂਗੇ। ਇਹ ਵੀ ਸਾਲੀ ਵਾਲਾ ਗਾਣਾ ਪਿੱਛੇ ਜਿਹਾ ਬਣਾਇਆ ਸੀਗਾ। ਕਹਿੰਦੀ ਕਿਹੜੀ ਗੱਲੋਂ ਤੂੰ ਤੂੰ ਮੈਂ ਮੈਂ ਹੋ ਗਈ ਮੇਰੇ ਜੀਜੇ ਨਾਲ। ਜਿਹੜੇ ਆਪਣੇ ਪੰਜਾਬੀ ਐ ਹਨਾ, ਪੰਜਾਬੀਆਂ ਦੇ ਜਿਹੜੇ ਜੀਜੇ ਐ ਹਨਾ, ਇਹ ਜਿਹੜੇ ਆਪਣੇ ਜੀਜੇ ਹੁੰਦੇ ਆ। ਇੱਕ ਮਿੰਟ ਬਈ, ਇੱਕ ਮਿੰਟ, ਇਹਦੇ ਮਤਲਬ ਤੂੰ ਨਹੀਂ ਜੀਜਾ ਕਿਸੇ ਦਾ ਹੈ। ਆ ਜਿਹੜੇ ਆਪਣੇ ਜੀਜੇ ਹੁੰਦੇ ਹਨਾ, ਇਹ ਬੜੇ ਵਧੀਆ ਬੰਦੇ ਨਹੀਂ ਹੁੰਦੇ। ਕਿਉਂ ਭਲਾ? ਜੇ ਕਿਤੇ ਨੂੰ ਵਿਆਹ ਵੂ ਸੱਦ ਲਈਏ ਤੇ ਸਾਡੀਆਂ ਹੀ ਕੁੜੀਆਂ ਨਾਲ ਨੱਚੀ ਜਾਣਗੇ ਐਂ ਕਰਕੇ। ਤੇ ਕਿਤੇ ਗੱਭਰੂ ਕਦੇ ਵੱਡਾ ਜੀਜਾ ਛੋਟੇ ਸਾਲੇ ਨਾਲ ਕਿਤੇ ਭੰਗੜਾ ਮਾਰਿਆ ਤੇ ਨੱਚ ਰਿਹਾ, ਤੇ ਛੋਟਾ ਛੋਟਾ ਜੀਜਾ ਆ ਕੇ ਮਾੜਾ ਹੱਥ ਫੜ ਕੇ ਉਹ ਵੀ ਗੇੜਾ ਦੇਣ ਲੱਗਿਆ, ਤੇ ਵੱਡੇ ਜੀਜੇ ਨੇ ਧੱਕਾ ਮਾਰਿਆ, ਕਹਿੰਦਾ ਚੱਲ ਮੇਰੀ ਸਾਲੀ ਐ। ਕਹਿੰਦਾ ਮੇਰੀ ਸਾਲੀ?
ਕਹਿੰਦਾ ਮੈਂ ਵੀ ਇਸੇ ਘਰੇ ਮੈਂ ਯਾਰ, ਮੇਰੀ ਵੀ ਸਾਲੀ ਹੈ। ਕਹਿੰਦਾ ਨਹੀਂ, ਕਹਿੰਦਾ ਕੱਲਾ ਕੱਲੇ ਦੀ ਮੇਰੀ ਹੈ। ਕਹਿੰਦਾ ਤੇ ਹੋਰ ਆਵਾ ਦਵਾ ਬੋਲਿਆ, ਗਾਲਾਂ ਗੁਲਾਂ ਕੱਢਤੇ ਉਹਨੇ ਵੱਡੇ ਨੇ, ਤੇ ਛੋਟੇ ਨੂੰ ਗੁੱਸਾ ਆ ਗਿਆ, ਉਹਨੇ ਤਿੰਨ ਚਾਰ ਲਾ ਦੀਆਂ, ਹੱਥੋਂ ਪਾਈ ਹੋ ਗਏ, ਕਾਫੀ ਲੰਮਾ ਕੰਮ ਹੋ ਗਿਆ। ਜੋ ਲੰਮਾ ਕੰਮ ਹੋ ਗਿਆ, ਛਿੜਾ ਛੁੜੂ ਦਿੱਤਾ। ਤੇ ਹੁਣ ਘਰ ਵਾਲੀ ਪੁੱਛਦੀ ਹੈ, ਕਹਿੰਦੀ ਕਿਹੜੀ ਗੱਲੋਂ ਤੂੰ ਤੂੰ ਮੈਂ ਮੈਂ ਹੋ ਗਈ ਮੇਰੇ ਜੀਜੇ ਨਾਲ, ਬਾਅਦ ਵਿੱਚ ਔਖਾ ਹੋਈ ਜਾਂਦਾ ਸੀ ਭਤੀਜੇ ਨਾਲ। ਕਹਿੰਦਾ ਭੈੜੀ ਕਰਦਾ ਹਟਾਉਂਦਾ ਜੇ ਨਾ ਛਿੰਦਾ। ਕਹਿੰਦੀ ਵੀ ਸਾਢੂ ਸਾਢੂ ਕਾਹਤੋਂ ਲੜ ਪਈ? ਕਹਿੰਦਾ ਮੈਨੂੰ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ। ਕਹਿੰਦੀ ਵੀ ਸਾਢੂ ਸਾਢੂ ਕਾਹਤੋਂ ਲੜ ਪਈ? ਸਾਲਾ ਵਰਗੀ ਆਏ ਵਾਂਡੂ ਏ
ਕਿਹੜੀ ਗੱਲੋਂ ਤੂੰ ਤੂੰ ਮੈਂ ਮੈਂ ਹੋ ਗਈ ਮੇਰੇ ਜੀਜੇ ਨਾਲ, ਬਾਅਦ ਵਿੱਚ ਹੀ ਔਖਾ ਹੋਈ ਜਾਂਦਾ ਸੀ ਭਤੀਜੇ ਨਾਲ। ਕਿਹੜੀ ਗੱਲੋਂ ਤੂੰ ਤੂੰ ਮੈਂ ਮੈਂ ਹੋ ਗਈ ਮੇਰੇ ਜੀਜੇ ਨਾਲ, ਬਾਅਦ ਵਿੱਚ ਹੀ ਔਖਾ ਹੋਈ ਜਾਂਦਾ ਸੀ ਭਤੀਜੇ ਨਾਲ।
ਭੈੜੀ ਕਰਦਾ ਹਟਾਉਂਦਾ ਜੇ ਨਾ ਛਿੰਦਾ, ਮੈਂ ਭੈੜੀ ਕਰਦਾ ਹਟਾਉਂਦਾ ਜੇ ਨਾ ਛਿੰਦਾ।
ਵੇ ਸਾਡੂ ਸਾਡੂ ਕਾਹਤੋਂ ਲੜ ਪਏ?
ਉਹ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ, ਮੈਨੂੰ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੇ ਸਾਡੂ ਸਾਡੂ ਕਾਹਤੋਂ ਲੜ ਪਏ? ਵੇ ਸਾਡੂ ਸਾਡੂ ਕਾਹਤੋਂ ਲੜ ਪਏ? ਕਿਹੜੀ ਗੱਲ ਤੂੰ ਤੂੰ ਮੈਂ ਮੈਂ ਹੋ ਗਈ ਮੇਰੇ ਜੀਜੇ ਨਾਲ, ਬਾਅਦ ਵਿੱਚ ਹੀ ਔਖਾ ਹੋਈ ਜਾਂਦਾ ਸੀ ਭਤੀਜੇ ਨਾਲ। ਕਿਹੜੀ ਗੱਲ ਤੂੰ ਤੂੰ ਮੈਂ ਮੈਂ ਹੋ ਗਈ ਮੇਰੇ ਜੀਜੇ ਨਾਲ, ਬਾਅਦ ਵਿੱਚ ਹੀ ਔਖਾ ਹੋਈ ਜਾਂਦਾ ਸੀ ਭਤੀਜੇ ਨਾਲ।
ਭੈੜੀ ਕਰਦਾ ਹਟਾਉਂਦਾ ਜੇ ਨਾ ਛਿੰਦਾ, ਮੈਂ ਭੈੜੀ ਕਰਦਾ ਹਟਾਉਂਦਾ ਜੇ ਨਾ ਛਿੰਦਾ।
ਵੇ ਸਾਡੂ ਸਾਡੂ ਕਾਹਤੋਂ ਲੜ ਪਏ?
ਉਹ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ, ਮੈਨੂੰ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੇ ਸਾਡੂ ਸਾਡੂ ਕਾਹਤੋਂ ਲੜ ਪਏ? ਵੇ ਸਾਡੂ ਸਾਡੂ ਕਾਹਤੋਂ ਲੜ ਪਏ?
ਹਾ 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 ਹਾ। ਹਾਂ ਬੋਲਿਆ ਜੇ ਹੁਣ ਉਹ ਬਣਾਉਂਦਾ ਵੇਖੀ ਰੇਲ ਮੈਂ, ਹਾਂ ਬੋਲਿਆ ਜੇ ਹੁਣ ਉਹ ਬਣਾਉਂਦਾ ਵੇਖੀ ਰੇਲ ਮੈਂ, ਮੈਨੂੰ ਨਾ ਹਟਾਈ ਉਹਨੂੰ ਦਿੰਦਾ ਵੇਖੀ ਤੇਲ ਮੈਂ। ਉਹ ਬੋਲਿਆ ਜੇ ਹੁਣ ਉਹ ਬਣਾਉਂਦਾ ਵੇਖੀ ਰੇਲ ਮੈਂ, ਹਾਂ ਮੈਨੂੰ ਨਾ ਹਟਾਈ ਉਹਨੂੰ ਦਿੰਦਾ ਵੇਖੀ ਤੇਲ ਮੈਂ।
ਵਿੱਚ ਖੌਰੂ ਪੈ ਜੂ ਮੂੰਹ ਨੂੰ ਲਾ ਲਾ ਜਿੰਦਾ, ਵਿੱਚ ਖੌਰੂ ਪੈ ਜੂ ਮੂੰਹ ਨੂੰ ਲਾ ਲਾ ਜਿੰਦਾ। ਵੇ ਸਾਡੂ ਸਾਡੂ ਕਾਹਤੋਂ ਲੜ ਪਏ?
ਉਹ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ, ਹਾਂ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੇ ਸਾਡੂ ਸਾਡੂ ਕਾਹਤੋਂ ਲੜ ਪਏ? ਵੇ ਸਾਡੂ ਸਾਡੂ ਕਾਹਤੋਂ ਲੜ ਪਏ?
ਜੇ ਨੱਚਣੇ ਦਾ ਸ਼ੌਂਕ ਆ ਤਾਂ ਗੇੜਾ ਲਾ ਲਾ ਮੇਰੇ ਨਾਲ।
ਓ ਸਾਲੀ ਵਾਲੀ ਗੱਲ ਬਿੱਲੋ ਬਣਨੀ ਨਾ ਤੇਰੇ ਨਾਲ।
ਜੇ ਨੱਚਣੇ ਦਾ ਸ਼ੌਂਕ ਆ ਤਾਂ ਗੇੜਾ ਲਾ ਲਾ ਮੇਰੇ ਨਾਲ।
ਸਾਲੀ ਵਾਲੀ ਗੱਲ ਬਿੱਲੋ ਬਣਨੀ ਨਾ ਤੇਰੇ ਨਾਲ।
ਰਾਜੀਨਾਮਾ ਵੇ ਕਰਾਉਣ ਆਇਆ ਕਹਿੰਦਾ, ਰਾਜੀਨਾਮਾ ਵੇ ਕਰਾਉਣ ਆਇਆ ਕਹਿੰਦਾ, ਵੇ ਸਾਢੂ ਸਾਢੂ ਕਾਹਤੋਂ ਲੜ ਪਏ?
ਓ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੇ ਸਾਢੂ ਸਾਢੂ ਕਾਹਤੋਂ ਲੜ ਪਏ?
ਮੈਨੂੰ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੇ ਸਾਢੂ ਸਾਢੂ ਕਾਹਤੋਂ ਲੜ ਪਏ?
ਚੱਕੀ ਆਓ ਹੁਣ ਤਾਂ, ਹੁਣ ਤਾਂ ਚਾਹ ਵੀ ਪੀ ਲਈ। ਮੈਂ ਕਿਹਾ ਚੱਕੀ ਆਓ, ਹੁਣ ਤਾਂ ਚਾਹ ਵੀ ਪੀ ਲਈ। ਆਈ ਇੱਕ ਸਾਡਾ ਤਾਇਆ ਹੁੰਦਾ ਸੀ, ਅੱਜ ਤਾਂ ਚਲ ਆਪਾਂ ਸੱਚੀ ਚਾਹ ਪੀ ਲਈ। ਤਾਇਆ ਹੁੰਦਾ ਸੀ, ਨਰਮਾ ਨਰਮਾ ਗੁੱਟਦੇ ਹੁੰਦੇ ਸੀਗੇ ਤੇ ਮਾੜੀ ਮੋੜੀ ਫੀਮ ਖਾਂਦਾ ਸੀ ਤੇ ਪਿੱਛੇ ਰਹਿ ਜਾ ਕਰੇ ਆਪਦੀ ਉਹ ਜੋ ਆਪਾਂ ਨਰਮਾ ਗੁੱਟਦੇ ਪਿੱਛੇ ਰਹਿ ਜਾ ਕਰੇ। ਦੋ ਤਿੰਨ ਗੇੜੇ ਆਏ, ਆਈ ਪੁੱਛਿਆ ਚਾਚਾ ਕੀ ਹੋ ਗਿਆ ਯਾਰ ਵੀ ਤੂੰ ਪਿੱਛੇ ਕਿਉਂ ਰਹਿ ਰਿਹਾ? ਕਹਿੰਦਾ ਯਾਰ ਪੁੱਛਣਾ, ਕਹਿੰਦਾ ਮਾਲ ਹੀ ਮੁੱਕ ਗਿਆ ਕਹਿੰਦਾ। ਤੇ ਬੜਾ ਜਾਣੀ ਹੌਸਲਾ ਸੱਟ ਕੇ ਜਮਾਂ ਹੀ ਹੌਸਲਾ ਸੱਟ ਗਿਆ। ਤੇ ਸਾਡੇ ਜਿਹੇ ਇੱਕ ਸ਼ਰਾਰਤੀ ਸੀਗਾ, ਸ਼ਰਾਰਤੀ ਸੀਗਾ। ਇੰਨਾ ਦਿਨਾਂ ਤੈਨੂੰ ਪਤਾ ਵੀ ਸੜਕਾਂ ਤੇ ਲੁੱਕ ਪਕੜ ਜਾਂਦੀ ਹੈ ਨਾ, ਲੁੱਕ ਪਕੜ ਜਾਂਦੀ ਹੈ। ਤੇ ਪਾਣੀ ਪਹਿਲਾਂ ਦੂਰ ਲੈਣ ਜਾਂਦੇ ਹੁੰਦੇ ਸੀਗੇ, ਨਲਕੇ ਨੁਲਕੇ ਦੂਰ ਹੁੰਦੇ ਸੀ। ਪਾਣੀ ਲੈਣ ਜਾ ਵੜਿਆ ਐਵੇਂ ਬਹਾਨੇ ਨਾਲ, ਪਾਣੀ ਲਿਆਉਂਦਾ ਨਾ ਤੇ ਲੁੱਕ ਉੱਥੋਂ ਪਕੜੀ ਹੋਈ ਲੁੱਕ ਇੰਨੀ ਹੀ ਉੱਥੋਂ ਪੱਟ ਕੇ ਤੇ ਲਿਫਾਫੇ 'ਚ ਬੰਨ੍ਹ ਲਿਆ। ਕਹਿੰਦਾ ਚਾਚਾ ਮਾਲ ਤਾਂ ਮੈਂ ਤੈਨੂੰ ਖਵਾ ਦਿਆਂ ਯਾਰ, ਤੇ ਪਰ ਵਾਪਸ ਤੈਨੂੰ ਦੂਜੇ ਤੇ ਦੇਣਾ ਪੈਣਾ ਉਹਨਾਂ ਦਾ। ਐਵੇਂ ਕਹਤਾ, ਕਹਿੰਦਾ ਖਵਾ ਯਾਰ ਪਲੀਜ਼। ਕਹਿੰਦਾ ਚਲੋ ਜੀ। ਲੋਕਾਂ ਨੇ ਤੋੜ ਕੇ ਨਾ ਵੀ ਕਹਿੰਦਾ ਵੀ ਚਾਚਾ ਤਾਇਆ ਇੰਨੀ ਕੁ ਬਹੁਤ ਹੈ? ਕਹਿੰਦਾ ਨਹੀਂ ਮਾੜੀ ਹੋਰ ਦੇ ਦੇ ਯਾਰ। ਲੋਕ ਤੋੜ ਕੇ ਗੋਲੀ ਵੱਢ ਕੇ ਉਹਨੂੰ ਦੇ ਦੀ, ਉਹ ਖਾ ਗਿਆ। ਉਹ ਸਾਡੇ ਤੇ ਮੂਹਰੇ ਫਿਰੇ ਲੋਕਾਂ। ਇਹ ਬੜਾ ਨਸ਼ਾ ਦਾ ਬੜਾ ਵੱਡਾ ਮਾਮਲਾ ਨਹੀਂਗਾ ਇਹ, ਬਸ ਐਂ ਹੁੰਦਾ ਵੀ ਹੁਣ ਹੌਸਲਾ ਵੀ ਖਾਧੀ ਹੈ ਬਸ, ਹੈ ਹੁਣ ਚੱਕੀ ਫਿਰ ਹੁਣ ਪੀਤੀ ਹੈ। One two three ਆਜਾ।
ਜੇ ਨੱਚਣੇ ਦਾ ਸ਼ੌਂਕ ਆ ਤਾਂ ਗੇੜਾ ਲਾ ਲਾ ਮੇਰੇ ਨਾਲ।
ਓ ਸਾਲੀ ਵਾਲੀ ਗੱਲ ਬਿੱਲੋ ਬਣਦੀ ਨਾ ਤੇਰੇ ਨਾਲ।
ਜੇ ਨੱਚਣੇ ਦਾ ਸ਼ੌਕ ਆ ਜਾਂ ਗੇੜਾ ਲਾ ਲਾ ਮੇਰੇ ਨਾਲ।
ਸਾਲੀ ਵਾਲੀ ਗੱਲ ਬਿੱਲੋ ਬਣਦੀ ਨਾ ਤੇਰੇ ਨਾਲ।
ਰਾਜੀਨਾਮਾ ਵੇ ਕਰਾਉਣ ਆਇਆ ਕਿੰਦਾ, ਰਾਜੀਨਾਮਾ ਵੇ ਕਰਾਉਣ ਆਇਆ ਕਿੰਦਾ, ਵੇ ਸਾਢੂ ਸਾਢੂ ਕਾਹਤੋਂ ਲੜ ਪਏ?
ਓ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੇ ਸਾਢੂ ਸਾਢੂ ਕਾਹਤੋਂ ਲੜ ਪਏ?
ਓ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੇ ਸਾਢੂ ਸਾਢੂ ਕਾਹਤੋਂ ਲੜ ਪਏ?
ਓਏ ਹੈਂਡ ਤੋਂ ਭਗਾ ਕੇ ਛੱਡੂ ਜੱਟ ਨੱਚੂ ਸਾਲੀ ਨਾਲ। ਹਾਂ, ਹੈਂਡ ਤੋਂ ਭਗਾ ਕੇ ਛੱਡੂ ਜੱਟ ਨੱਚੂ ਸਾਲੀ ਨਾਲ। ਪੰਜ ਹੋਰ ਦੋ ਤਿੰਨ ਪੈਗ ਲਾ ਲੈ ਕਾਹਲੀ ਨਾ। ਹੈਂਡ ਤੋਂ ਭਗਾ ਕੇ ਛੱਡੂ ਮੈਂ ਤਾਂ ਨੱਚੂ ਸਾਲੀ ਨਾਲ। ਪੰਜ ਹੋਰ ਦੋ ਤਿੰਨ ਪੈਗ ਲਾ ਲੈ ਕਾਹਲੀ ਨਾ।
ਤੇਰੇ ਨਾਲ ਨਾਲ ਰਹੂ ਹੈ ਵਹਿੰਦਾ, ਤੇਰੇ ਨਾਲ ਨਾਲ ਰਹੂ ਹੈ ਵਹਿੰਦਾ, ਵੇ ਸਾਢੂ ਸਾਢੂ ਕਾਹਤੋਂ ਲੜ ਪਏ?
ਓ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੇ ਸਾਢੂ ਸਾਢੂ ਕਾਹਤੋਂ ਲੜ ਪਏ?
ਹਾਂ, ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੇ ਸਾਢੂ ਸਾਢੂ ਕਾਹਤੋਂ ਲੜ ਪਏ? SharifDildar ਵੇ ਤੂੰ ਛੱਡ ਪਰੇ ਹਿੰਡ ਨੂੰ, ਕਾਹਤੋਂ ਵੇ ਤਮਾਸ਼ਾ ਤੂੰ ਦਿਖਾਈ ਜਾਵੇਂ ਪਿੰਡ ਨੂੰ। SharifDildar ਵੇ ਤੂੰ ਛੱਡ ਪਰੇ ਹਿੰਡ ਨੂੰ, ਕਾਹਤੋਂ ਵੇ ਤਮਾਸ਼ਾ ਤੂੰ ਦਿਖਾਈ ਜਾਵੇਂ ਪਿੰਡ ਨੂੰ।
ਘਰੇ ਰੱਖਣਾ ਮੈਂ ਇਹ ਜਿਹਾ ਕਰਿੰਦਾ, ਘਰੇ ਰੱਖਣਾ ਮੈਂ ਇਹ ਜਿਹਾ ਕਰਿੰਦਾ।
ਵੇ ਸਾਢੂ ਸਾਢੂ ਕਾਹਤੋਂ ਲੜ ਪਏ?
ਓ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੇ ਸਾਢੂ ਸਾਢੂ ਕਾਹਤੋਂ ਲੜ ਪਏ?
ਹਾਂ, ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੇ ਸਾਢੂ ਸਾਢੂ ਕਾਹਤੋਂ ਲੜ ਪਏ?
ਓ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੇ ਸਾਢੂ ਸਾਢੂ ਕਾਹਤੋਂ ਲੜ ਪਏ?
ਓ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੇ ਸਾਢੂ ਸਾਢੂ ਕਾਹਤੋਂ ਲੜ ਪਏ?
ਓ ਸਾਲੀ ਨਾਲ ਨੱਚਣ ਨਹੀਂ ਸੀ ਦਿੰਦਾ।
ਵੇ ਸਾਢੂ ਸਾਢੂ ਕਾਹਤੋਂ ਲੜ ਪਏ?
ਬਾਈ ਤਾੜੀ ਮਾਰ ਦਿਓ ਬਾਬੇ ਨਾਲ ਦੀ। ਅਗਲਾ ਗਾਣਾ ਸੁਣ ਲਓ ਕਿਹੜਾ ਆ ਜਾ ਕਾਕਾ।